Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਲਗਾਤਾਰ ਵਧਾਏ ਜਾ ਰਹੇ ਨੇ। ਮਿਸ਼ਨ ਰੁਜ਼ਗਾਰ ਦੇ ਤਹਿਤ ਮੋਹਾਲੀ ਵਿਖੇ ਇੱਕ ਵਿਸ਼ਾਲ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਮੋਹਾਲੀ ਵਿਖੇ ਵੱਖ-ਵੱਖ ਸਰਕਾਰੀ ਵਿਭਾਗਾਂ 'ਚ ਨੌਂ ਸੌ ਤੋਂ ਵੱਧ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਇਸ ਦੌਰਾਨ ਨਵਨਿਯੁਕਤ ਉਮੀਦਵਾਰਾਂ ਨੂੰ ਮੁਬਾਰਕਬਾਦ ਦਿੰਦਿਆਂ ਉਹਨਾਂ ਦੇ ਸੁਨਹਿਰੀ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਇਸ ਮੌਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਮਾਨ ਸਰਕਾਰ ਦੀ ਰੁਜ਼ਗਾਰ ਕ੍ਰਾਂਤੀ ਨਾਲ ਨੌਜਵਾਨਾਂ ਨੂੰ ਨਵੀਂ ਦਿਸ਼ਾ ਤੇ ਭਰੋਸਾ ਮਿਲਿਆ ਹੈ। ਉਹਨਾਂ ਦੱਸਿਆ ਹੈ ਕਿ ਇਸ ਸਮਾਗਮ ਨਾਲ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਦਿੱਤੀਆਂ ਗਈਆਂ ਸਰਕਾਰੀ ਨੌਕਰੀਆਂ ਦੀ ਕੁੱਲ ਗਿਣਤੀ ਤਰੇਹਠ ਹਜ਼ਾਰ ਨੌਂ ਸੌ ਤਰਤਾਲੀ ਤੱਕ ਪਹੁੰਚ ਚੁੱਕੀ ਹੈ। ਮਾਨ ਸਰਕਾਰ ਦੀ ਇਹ ਪਹਿਲ ਪੰਜਾਬ ਦੇ ਨੌਜਵਾਨਾਂ ਲਈ ਉਮੀਦ ਦੀ ਕਿਰਨ ਸਾਬਤ ਹੋ ਰਹੀ ਹੈ ਤੇ ਰਾਜ 'ਚ ਰੁਜ਼ਗਾਰ ਦੇ ਨਵੇਂ ਅਧਿਆਇ ਦੀ ਸ਼ੁਰੂਆਤ ਹੋ ਰਹੀ ਹੈ।
ਤੁਹਾਡੇ ਮਾਂ-ਬਾਪ ਨੇ ਪਤਾ ਨਹੀਂ ਆਪਣੀਆਂ ਕਿਹੜੀਆਂ-ਕਿਹੜੀਆਂ ਖਾਹਿਸ਼ਾਂ ਨੂੰ ਰੋਕ ਕੇ, ਆਪਣੇ ਕੋਈ ਬਹੁਤ ਜ਼ਰੂਰੀ ਚੀਜ਼ਾਂ ਨੂੰ ਰੋਕ ਕੇ ਤੁਹਾਡੀ ਐਜੂਕੇਸ਼ਨ ਦੇ ਉੱਤੇ ਉਹਨਾਂ ਨੇ ਔਰ ਤੁਸੀਂ ਦਿਨ ਰਾਤ ਮਿਹਨਤ ਕੀਤੀ। ਪਹਿਲਾਂ ਐਂਟਰੀ, ਪਹਿਲਾਂ ਇੱਕ ਇੱਕ ਜਿਹੜਾ ਸੀਗਾ ਤੁਹਾਡਾ ਨੀਟ ਪਾਸ ਕੀਤਾ, ਫਿਰ ਸਾਰੇ ਫਸਟ ਪ੍ਰੋਫ, ਸੈਕੰਡ ਪ੍ਰੋਫ, ਸਾਰੇ ਫਾਈਨਲ ਪ੍ਰੋਫ ਤੱਕ ਸਾਰੇ, ਔਰ ਉਸ ਤੋਂ ਬਾਅਦ ਟ੍ਰੇਨਿੰਗ ਕਰਕੇ ਤੇ ਅੱਜ ਤੁਹਾਡਾ ਜਿਹੜਾ ਹੈਗਾ ਇੱਕ ਮੇਰੇ ਖਿਆਲ ਜ- ਜਿਹੜੇ ਵੀ ਕਿਸੇ ਦੀ ਇਨ- ਇਨਸਾਨ ਦੀ ਜ਼ਿੰਦਗੀ ਜਿਹੜੇ ਸਭ ਤੋਂ ਜ਼ਿਆਦਾ ਖੁਸ਼ੀ ਦੇ ਦਿਨ ਹੁੰਦੇ ਆ, ਉਹ ਜਦੋਂ ਉਹ ਜਨਮ ਲੈਂਦਾ ਤੇ ਦੂਜਾ ਹੁੰਦਾ ਪੜ੍ਹਾਈ ਕਰਕੇ ਜਦੋਂ ਉਹਨੂੰ ਨੌਕਰੀ ਮਿਲਦੀ ਆ ਤੇ ਫਿਰ ਜਦੋਂ ਉਹਦਾ ਵਿਆਹ ਹੁੰਦਾ। ਸੋ ਇਹ ਇੱਕ ਬਹੁਤ ਖੁਸ਼ੀ ਦਾ ਦਿਨ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਔਰ ਤੁਹਾਡੇ ਟੀਚਰਸ ਨੂੰ, ਤੁਹਾਡੇ ਮਾਪੇ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਨਵਾਂ ਕੀਰਤੀਮਾਨ, ਇਹ ਪੰਜਾਬ ਦੇ ਪਚੱਤਰ ਸਾਲ ਚ ਪਹਿਲਾਂ ਨਹੀਂ ਹੋਇਆ ਸੀ ਕਿ ਕਿਸੇ ਮੁੱਖ ਮੰਤਰੀ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲੇ ਚਾਰ ਸਾਲ ਦੇ ਵਿੱਚ, ਅੱਜ ਮੇਰੇ ਖਿਆਲ ਤਰੇਹਠ ਹਜ਼ਾਰ ਸੀ, ਅੱਜ ਚੌਂਹਠ ਹਜ਼ਾਰ ਨੰਬਰ ਹੋ ਜਾਏਗਾ, ਕਿ ਚੌਂਹਠ ਹਜ਼ਾਰ ਬੰਦਿਆਂ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਹੋਵੇ ਜੀ। ਇਹ ਬਹੁਤ ਵੱਡਾ ਕੀਰਤੀਮਾਨ ਹੈ। ਪਹਿਲਾਂ ਤੁਸੀਂ ਮੈਡੀਕਲ ਕਾਲਜ ਪੜ੍ਹੇ, ਵਟਰਨਰੀ ਕਾਲਜ ਪੜ੍ਹੇ, ਸਟਾਫ ਨਰਸ ਦਾ ਕੰਮ ਕੀਤਾ। ਉਦੋਂ ਤੁਹਾਡੇ ਬਹੁਤ ਸਾਰੇ ਸੀਨੀਅਰਸ ਹੋਣਗੇ ਤੁਹਾਨੂੰ ਗਾਈਡ ਕਰਨ ਵਾਲੇ, ਤੁਹਾਨੂੰ ਅ, ਬਹੁਤ ਸਾਰੀਆਂ ਤੁਹਾਡੇ ਕੋਲੇ ਐਡਵਾਂਸ ਜਿਹੜੀ ਹੈਗੀ ਆ ਹਰ ਤਰ੍ਹਾਂ ਦੀ ਸਪੋਰਟ ਹੋਏਗੀ, ਬਹੁਤ ਸਾਰੇ ਤੁਹਾਡੇ ਕੁਲੀਗ ਹੋਣਗੇ। ਬਟ ਹੁਣ ਤੁਸੀਂ ਜਿਹੜੇ ਵੀ ਹਸਪਤਾਲ 'ਚ ਜਾਓਗੇ, ਹੋ ਸਕਦਾ ਤੁਸੀਂ ਕਿਸੇ ਡਿਸਪੈਂਸਰੀ 'ਚ ਜਾਓ ਜਾਂ ਕਿਸੇ ਛੋਟੇ ਹਸਪਤਾਲ 'ਚ ਜਾ ਕੇ ਕੰਮ ਕਰੋਗੇ, ਸੀ ਐਸ ਸੀ 'ਚ ਕਰੋਗੇ, ਉਹ ਤੁਸੀਂ ਆਪਣੇ ਕਿਸਮ ਦੇ ਆਪਣੇ ਡਾਕਟਰ, ਤੁਸੀਂ ਉਸ ਵੇਲੇ ਇਕੱਲੇ ਹੀ ਹੋਵੋਗੇ ਡਿਊਟੀ ਤੇ। ਸੋ ਸਾਰਾ ਕੁਝ ਤੁਹਾਡੇ ਤੇ ਡਿਪੈਂਡ ਕਰੇਗਾ, ਉਸ ਪੇਸ਼ੈਂਟ ਦੀ ਜ਼ਿੰਦਗੀ, ਜਾਨ, ਸਾਰਾ ਕੁਝ ਤੁਹਾਡੇ ਹੱਥ ਵਿੱਚ ਹੋਏਗਾ। ਬੜੀ ਜ਼ਿੰਮੇਵਾਰੀ ਦਾ ਕੰਮ ਹੈ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਅੱਜ ਸਰਕਾਰ ਦੇਣ ਜਾ ਰਹੀ ਹੈ, ਬਹੁਤ ਵੱਡੀ ਓਪਰਚੁਨਿਟੀ ਆ ਔਰ ਤੁਸੀਂ ਇਹੋ ਜਿਹੇ ਸਮੇਂ ਤੇ ਐਂਟਰੀ ਕਰ ਰਹੇ ਹੋ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਂ ਖੁਦ ਚਾਲੀ ਸਾਲ ਇਹੀ ਕੰਮ ਕੀਤਾ ਚਿੱਟਾ ਕੋਟ ਪਾ ਕੇ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵਧਾਈ ਦੇ ਰਿਹਾ ਵੀ ਤੁਸੀਂ ਚਿੱਟਾ ਕੋਟ ਪਾ ਕੇ ਆਏ ਹੋ, ਇਹਨੂੰ ਹਮੇਸ਼ਾ ਪਾ ਕੇ ਰੱਖਣਾ, ਤੁਹਾਡੀ ਪਛਾਣ ਹੈ। ਇਹ ਜਿਹੜਾ ਤੁਸੀਂ ਜਿਹੜਾ ਹੁਣ ਤੁਸੀਂ ਕੰਮ ਕਰਨ ਜਾ ਰਹੇ ਆ, ਇੱਕ ਨਵੀਂ ਸ਼ੁਰੂਆਤ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਮੈਂ ਇੱਕ ਦੋ ਗੱਲਾਂ ਜ਼ਰੂਰ ਕਹੂੰਗਾ ਕਿ ਤੁਸੀਂ ਪੰਜਾਬ ਇਸ ਵੇਲੇ ਇੱਕ ਟਰਾਂਜੀਸ਼ਨ ਦੇ ਵਿੱਚ ਬਹੁਤ ਇੱਕ ਬੁਰੇ ਦੌਰ ਚੋਂ ਨਿਕਲ ਕੇ ਇੱਕ ਜਿਹੜਾ ਰੰਗਲਾ ਪੰਜਾਬ ਮੁੱਖ ਮੰਤਰੀ ਸਾਹਿਬ ਬਣਾਉਣ ਜਾ ਰਹੇ, ਆਪਾਂ ਉਧਰ ਨੂੰ ਜਾ ਰਹੇ ਹਾਂ। ਉਹਦੇ ਤੁਸੀਂ ਸਾਰੇ ਬ੍ਰਾਂਡ ਐਂਬੈਸਡਰ ਹੋ। ਤੁਹਾਡੇ ਕੋਲ ਜਦੋਂ ਮਰੀਜ਼ ਆਉਂਦਾ, ਪਹਿਲੀ ਗੱਲ ਇਹ ਆ ਵੀ ਉਹਦਾ ਦੁੱਖ ਤਕਲੀਫ ਆਰਾਮ ਨਾਲ ਪੂਰੀ ਕਹਾਣੀ ਸੁਣ ਲਓ ਉਹਦੀ, ਮਤਲਬ ਇੱਕ ਵਾਰੀ ਨਾ, ਔਰ ਉਹਦੇ ਨਾਲ ਹਮਦਰਦੀ ਨਾਲ ਗੱਲ ਕਰ ਲਓ ਤੇ ਪੇਸ਼ੈਂਟ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ। ਤੁਸੀਂ ਕੋਈ ਗੋਲੀ ਨਹੀਂ ਦਿੱਤੀ, ਤੁਸੀਂ ਕੋਈ ਟੈਸਟ ਨਹੀਂ ਕੀਤਾ, ਤੁਹਾਡੇ ਜਿਹੜੇ ਮਿੱਠੇ ਬੋਲ ਹੈ, ਹਮਦਰਦੀ ਭਰੇ ਬੋਲ ਹੈ, ਉੱਥੋਂ ਤੁਹਾਡਾ ਇਲਾਜ ਸ਼ੁਰੂ ਹੋਣਾ। ਔਰ ਸਭ ਤੋਂ ਪਹਿਲਾਂ ਉਹ ਤਾਂ ਉਹਦੇ ਤੇ ਤੁਹਾਡਾ ਕੁਛ ਨਹੀਂ ਲੱਗਦਾ। ਔਰ ਇਹ ਮੁੱਖ ਮੰਤਰੀ ਸਾਹਿਬ ਨੇ ਪਹਿਲੀ ਵਾਰੀ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਕੋਈ ਚਿੰਤਾ ਨਹੀਂ ਕਰਨੀ, ਬਜਟ ਮੈਂ ਦੇਊਂਗਾ। ਇਸ ਵੇਲੇ ਤੁਹਾਡੇ ਕੋਲੇ ਡਿਸਪੈਂਸਰੀ ਦੇ ਵਿੱਚ ਇੱਕ ਸੌ ਸੱਤ ਦਵਾਈਆਂ, ਸੰਤਾਲੀ ਟੈਸਟ ਹੋ ਰਹੇ ਆ, ਐਚ I ਵੀ ਏਡਸ, ਮਤਲਬ ਏਡਸ ਤੱਕ ਦੇ ਟੈਸਟ, ਡੈਂਗੀ ਦਾ ਟੈਸਟ, ਪ੍ਰੈਗਨੈਂਸੀ ਦੇ ਸਾਰੇ ਟੈਸਟ ਮੁਹੱਲਾ ਕਲੀਨਿਕ ਦੇ ਵਿੱਚ ਜਾਂ ਤੁਹਾਡੀਆਂ ਡਿਸਪੈਂਸਰੀਆਂ ਦੇ ਵਿੱਚ ਹੋ ਰਹੇ ਆ। ਔਰ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲ ਹੈ, ਦੂਜੇ ਹਸਪਤਾਲ ਹੈ, ਉਹਦੇ 'ਚ ਤਾਂ ਤਿੰਨ ਸੌ ਅਠਾਹਠ ਤੱਕ ਦਵਾਈਆਂ, ਮਤਲਬ ਪਹਿਲਾਂ ਉੱਥੇ ਦਵਾਈ ਨਹੀਂ ਹੁੰਦੀ ਸੀ, ਸਾਰੀਆਂ ਦਵਾਈਆਂ ਮਿਲਦੀਆਂ, ਯੂਨੀਵਰਸਲ ਅਵੇਲੇਬਿਲਟੀ। ਔਰ ਇਹਦੇ ਨਾਲ ਨਾਲ ਉੱਥੇ ਹੀ ਤੁਹਾਨੂੰ ਇੱਕ ਸੌ ਅਠਾਰਾਂ ਬੰਦੇ ਜਿਹੜੇ ਡੀ ਐਨ ਬੀ ਕੋਰਸਸ ਹੈ, ਤੁਸੀਂ ਜਿੱਥੇ ਐਮ ਬੀ ਬੀ ਐਸ ਕਰਕੇ ਆਏ ਹੋ ਉੱਥੇ ਹੀ ਤੁਸੀਂ ਪੀ ਜੀ ਕਰ ਸਕਦੇ ਹੋ। ਤੁਹਾਨੂੰ ਇਹ ਵੀ ਤੁਹਾਨੂੰ ਸੁਵਿਧਾ ਮਿਲੇਗੀ ਆਉਣ ਵਾਲੇ, ਤੁਹਾਨੂੰ ਪੀ ਜੀ ਵੀ ਉੱਥੇ ਕਰਾ ਦਾਂਗੇ, ਉੱਥੇ ਕੰਸਲਟੈਂਟ ਲਾ ਦਾਂਗੇ, ਉੱਥੇ ਤੁਸੀਂ ਏ ਪੀ ਅਸਿਸਟੈਂਟ ਪ੍ਰੋਫੈਸਰ ਬਣ ਜਾਓਗੇ। ਉਸ ਤੋਂ ਬਾਅਦ ਤੁਹਾਨੂੰ ਮੈਡੀਕਲ ਕਾਲਜ ਦੇ ਵਿੱਚ ਸ਼ਿਫਟ ਕਰ ਦਾਂਗੇ ਨਵੇਂ। ਘੱਟੋ ਘੱਟ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆ, ਮੁੱਖ ਮੰਤਰੀ ਸਾਹਿਬ ਛੇ ਤੋਂ ਅੱਠ, ਇਸੇ ਅਗਲੇ ਛੇ ਮਹੀਨੇ ਦੇ ਵਿੱਚ ਛੇ ਤੋਂ ਅੱਠ ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਰੱਖਣ ਜਾ ਰਹੇ ਆ ਮੁੱਖ ਮੰਤਰੀ ਸਾਹਿਬ। ਸੋ ਤੁਹਾਡੇ ਕੋਲੇ ਪ੍ਰਮੋਸ਼ਨਲ ਐਵੀਨਿਊਜ਼ ਹੈ ਲੋਕਾਂ ਦੀ ਸੇਵਾ ਕਰਨ ਦਾ, ਬਹੁਤ ਵਧੀਆ, ਇਸ ਤੋਂ ਵਧੀਆ ਜ਼ਰੀਆ ਨਹੀਂ ਹੋ ਸਕਦਾ। ਇੱਕ ਡਾਕਟਰ ਹੋਣ ਦੇ ਨਾਤੇ ਮੈਂ ਇਹ ਗੱਲ ਕਹਿ ਸਕਦਾ, ਲੋਕਾਂ ਦੇ ਦੁੱਖ ਵੰਡਾਉਣ ਦਾ। ਜਿਹੜਾ ਬੰਦਾ ਆਏਗਾ ਤੁਹਾਡੇ ਕੋਲੇ, ਡਾਕਟਰ ਕੋਲੇ ਬੰਦਾ ਕਿਉਂ ਜਾਂਦਾ? ਜਦੋਂ ਉਹਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਹੀ ਜਾਂਦਾ। ਮਤਲਬ ਨਾ ਉਹ ਤਕਲੀਫ ਦੇ ਤੁਸੀਂ ਉਹਦੇ ਉਹਨਾਂ ਨੂੰ ਦੁੱਖ ਨਿਵਾਰਨ ਉਹਨਾਂ ਦਾ ਕਰਨਾ, ਉਹਨਾਂ ਦਾ ਤਕਲੀਫ ਘਟਾਉਣੀ ਹੈ। ਕਦੇ ਵੀ ਮਤਲਬ ਗੁੱਸਾ ਤਾਂ ਕਰਨਾ ਹੀ ਨਹੀਂ ਪੇਸ਼ੈਂਟ ਨੂੰ, ਡਾਕਟਰ ਨੂੰ ਗੁੱਸਾ ਨਹੀਂ ਆਉਣਾ ਚਾਹੀਦਾ, ਨਾ ਡਾਕਟਰ ਨੂੰ ਟੈਨਸ਼ਨ ਹੋਣੀ ਚਾਹੀਦੀ ਆ। ਕੋਈ ਐਮਰਜੈਂਸੀ ਹੋਏਗੀ, ਪੇਸ਼ੈਂਟ ਨੂੰ ਬਲੀਡਿੰਗ ਹੋ ਜਾਏਗੀ, ਪੇਸ਼ੈਂਟ ਨੂੰ ਸਾਹ ਨਹੀਂ ਆ ਰਿਹਾ, ਤੁਸੀਂ ਦੇਖਣਾ ਵੀ ਕਿਉਂ ਨਹੀਂ ਆ ਰਿਹਾ। ਸੋ ਇਹ ਜਿਹੜੇ ਸਾਰੇ ਤੁਸੀਂ, I am confident ਕਿ ਤੁਸੀਂ you are well trained to deal with that, ਤੇ ਤੁਸੀਂ ਇਹ ਸਾਰਾ ਕਰੋਗੇ।
ਪੰਜਾਬ ਅਪਡੇਟ 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।